ਪੰਜਾਬ ਦੇ ਮੁਲਾਜ਼ਮ ਹੁਣ Delhi ਵੱਲ ਕੂਚ ਕਰਨਗੇ। NPS scheme ਅਧੀਨ ਕੰਮ ਕਰਦੇ ਪੰਜਾਬ ਦੇ ਹਜ਼ਾਰਾਂ ਮੁਲਾਜ਼ਮਾਂ ਨੇ 1 ਮਈ ਨੂੰ Delhi ਚਾਲੇ ਪਾਉਣ ਦਾ ਫੈਸਲਾ ਲੈ ਲਿਆ। ਮੁਲਾਜ਼ਮ ਲਗਾਤਾਰ ਇਹ ਮੰਗ ਕਰਦੇ ਆ ਰਹੇ ਨੇ ਵੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ, OPS ਜਿਹੜੀ ਉਹਨਾਂ ਨੂੰ ਦਿੱਤੀ ਜਾਵੇ, ਪਰ ਇਸ ਮੰਗ ਦੀ ਪੂਰਤੀ ਹੋਣ ਦੀ ਥਾਂ ਤੇ ਭਾਰਤ ਸਰਕਾਰ ਵੱਲੋਂ OPS ਦੀ ਥਾਂ ਤੇ UPS scheme ਲਿਆਉਣ ਤੋਂ ਬਾਅਦ ਮੁਲਾਜ਼ਮਾਂ ਵਿੱਚ ਵੱਡੇ ਪੱਧਰ ਤੇ ਬੇਚੈਨੀ ਹੈ ਔਰ ਕੇਂਦਰ ਸਰਕਾਰ ਦੇ ਯੂਨੀਫਾਈਡ ਪੈਨਸ਼ਨ ਸਕੀਮ ਦੇ ਵਿਰੁੱਧ ਮੁਲਾਜ਼ਮ Delhi 'ਚ 1 ਮਈ ਨੂੰ ਕੌਮੀ ਪੱਧਰੀ ਰੈਲੀ ਕਰਨਗੇ, ਜਿਹਦੇ 'ਚ ਪੰਜਾਬ ਦੇ ਮੁਲਾਜ਼ਮ ਵੱਡੀ ਗਿਣਤੀ 'ਚ ਸ਼ਾਮਲ ਹੋਣਗੇ ਔਰ ਮੰਗ ਕੀਤੀ ਜਾਊਗੀ ਵੀ OPS ਉਹਨਾਂ ਤੇ ਲਾਗੂ ਕੀਤੀ ਜਾਵੇ, ਭਾਵ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾਵੇ। ਇਹ ਫੈਸਲਾ 1 ਮਈ ਨੂੰ ਕੌਮੀ ਪੱਧਰ ਦੀ ਰੈਲੀ ਕਰਨ ਦਾ NMOPS organisation ਵੱਲੋਂ ਕੀਤਾ ਗਿਆ। ਜੰਤਰ ਮੰਤਰ ਤੇ 1 ਮਈ ਨੂੰ ਦੇਸ਼ ਭਰ ਦੇ NPS scheme 'ਚ ਕੰਮ ਕਰਦੇ ਮੁਲਾਜ਼ਮ ਇਕੱਠੇ ਹੋਣਗੇ ਤੇ ਉੱਥੇ ਆਪਣੇ ਦੁੱਖੜੇ ਸੁਣਾਉਣਗੇ। ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਿਹੜੀ ਪੰਜਾਬ ਦੇ ਮੁਲਾਜ਼ਮਾਂ ਦੀ ਅਗਵਾਈ ਕਰਦੀ ਹੈ, ਉਹਨੇ ਫੈਸਲਾ ਕੀਤਾ ਵੀ 1 ਮਈ ਨੂੰ ਵੱਡੇ ਪੱਧਰ ਤੇ ਪੰਜਾਬ ਦੇ ਮੁਲਾਜ਼ਮ Delhi ਜਾ ਕੇ ਤੇ ਉੱਥੇ OPS ਦੇ ਹੱਕ 'ਚ ਤੇ UPS ਦੇ ਵਿਰੋਧ 'ਚ ਆਵਾਜ਼ ਬੁਲੰਦ ਕਰਨਗੇ। ਸੰਘਰਸ਼ ਕਮੇਟੀ ਦੇ ਕਨਵੀਨਰ ਜਸਵੀਰ ਤਲਵਾੜਾ, ਇਸੇ ਤਰ੍ਹਾਂ ਸੰਘਰਸ਼ ਕਮੇਟੀ ਦੀ ਜਿਹੜੀ ਹੋਰ ਲੀਡਰਸ਼ਿਪ ਹੈ, ਜਰਨੈਲ ਸਿੰਘ ਪੱਟੀ, ਅਜੀਤਪਾਲ ਸਿੰਘ ਜੱਸੋਵਾਲ, ਲਖਵਿੰਦਰ ਸਿੰਘ ਭੌਰ, ਇਸੇ ਤਰ੍ਹਾਂ ਕਰਮਜੀਤ ਸਿੰਘ ਤਾਮਕੋਟ, ਰਣਬੀਰ ਸਿੰਘ ਉੱਪਲ, ਜਸਵਿੰਦਰ ਸਿੰਘ ਜੱਸਾ, ਜਗਸੀਰ ਸਿੰਘ ਸਹੋਤਾ ਤੇ ਇਸੇ ਤਰ੍ਹਾਂ ਵਰਿੰਦਰ ਵਿੱਕੀ ਤੇ ਵਿਕਰਮਜੀਤ ਕੱਦੋਂ ਨੇ ਇਹ ਐਲਾਨ ਕੀਤਾ ਵੀ ਵੱਡੇ ਪੱਧਰ ਤੇ ਲਾਮਬੰਦੀ ਕੀਤੀ ਜਾ ਰਹੀ ਹੈ ਔਰ 1 ਮਈ ਨੂੰ ਪੰਜਾਬ ਦੇ ਵੱਡੀ ਗਿਣਤੀ 'ਚ ਮੁਲਾਜ਼ਮ Delhi ਕੂਚ ਕਰਨਗੇ ਔਰ OPS ਦੀ ਮੰਗ ਜਿਹੜੀ ਹੈ ਉਹਨੂੰ ਬੁਲੰਦ ਕੀਤਾ ਜਾਊਗਾ। ਇਸ ਮੌਕੇ ਲੀਡਰਸ਼ਿਪ ਨੇ ਇਹ ਗੱਲ ਕਹੀ ਹੈ, ਬਹੁਤ ਵੱਡਾ ਦੋਸ਼ ਲਾਇਆ ਵੀ ਕੇਂਦਰ ਸਰਕਾਰ UPS ਨੂੰ ਮੁਲਾਜ਼ਮਾਂ ਦੇ ਖੂਨ ਪਸੀਨੇ ਦੀ ਕਮਾਈ ਹੜੱਪਣ ਲਈ ਵਰਤ ਰਹੀ ਹੈ, ਭਾਵੇਂ ਵੀ UPS ਨਾਲ ਪੰਜਾਬ ਸਮੇਤ ਸਮੂਹ ਸੂਬਿਆਂ ਤੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਵੱਡਾ ਨੁਕਸਾਨ ਕਰਨ ਦੇ ਰਾਹ ਪਈ ਹੈ ਸਰਕਾਰ। ਔਰ ਇਹ ਗੱਲ ਕਹੀ ਗਈ ਹੈ ਵੀ UPS ਜਿੱਥੇ ਮੁਲਾਜ਼ਮਾਂ ਨੂੰ ਸਮਾਜਿਕ ਸੁਰੱਖਿਆ ਨਹੀਂ ਦਿੰਦੀ, ਉੱਥੇ ਇਸ ਸਕੀਮ ਰਾਹੀਂ ਮੁਲਾਜ਼ਮਾਂ ਦੀ ਜਮ੍ਹਾਂ ਰਾਸ਼ੀ ਦੇ ਵਿਆਜ ਦੇ ਆਧਾਰ ਤੇ ਪੈਨਸ਼ਨ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜੋ ਉਹਨਾਂ ਨੂੰ ਮਨਜ਼ੂਰ ਨਹੀਂ ਗੀ। ਔਰ ਇੱਕ ਇਹ ਵੀ ਲੀਡਰਸ਼ਿਪ ਨੇ ਸਵਾਲ ਖੜਾ ਕੀਤਾ ਵੀ ਜੇ ਕੇਂਦਰ ਸਰਕਾਰ ਕਹਿੰਦੀ ਹੈ ਵੀ UPS ਦੀ ਸਕੀਮ ਬਹੁਤ ਵਧੀਆ ਪੈਨਸ਼ਨ ਸਕੀਮ ਹੈ, ਤੇ ਫਿਰ ਸਰਕਾਰ ਜਿਹੜੀ ਹੈ UPS ਦੀ ਸਕੀਮ ਨੂੰ ਸੰਸਦ ਮੈਂਬਰਾਂ ਤੇ MLA ਤੇ ਕਿਉਂ ਨਹੀਂ ਲਾਗੂ ਕਰਦੀ? ਉਹਨਾਂ ਤੇ ਪਹਿਲੋਂ ਲਾਗੂ ਕਰੇ, ਫਿਰ ਅਸੀਂ ਅਗਲੀ ਗੱਲ ਕਰਾਂਗੇ। ਸੋ ਇਸੇ ਤਰ੍ਹਾਂ ਜਿਹੜੇ ਮੁਲਾਜ਼ਮ ਨੇ NPS ਦੀ ਸਕੀਮ ਅਧੀਨ ਕੰਮ ਕਰਦੇ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਖਾਸ ਕਰਕੇ ਪੰਜਾਬ ਸਰਕਾਰ ਨੇ ਉਹਨਾਂ ਨਾਲ ਵਾਅਦਾ ਕੀਤਾ ਸੀ ਚੋਣਾਂ ਤੋਂ ਪਹਿਲੋਂ ਵੀ ਜੇ ਸਰਕਾਰ ਸਾਡੀ ਬਣ ਗਈ ਤੇ ਪੁਰਾਣੀ ਪੈਨਸ਼ਨ ਬਹਾਲ ਕਰ ਦਾਂਗੇ। ਔਰ 18 ਦਸੰਬਰ 2022 ਨੂੰ ਪੰਜਾਬ ਸਰਕਾਰ ਨੇ ਇਹਦੇ ਸੰਬੰਧ ਵਿੱਚ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤੀ ਸੀ। ਸੋ ਜਿੱਥੇ ਪੰਜਾਬ ਸਮੇਤ ਸਮੁੱਚੇ ਦੇਸ਼ ਦੇ ਮੁਲਾਜ਼ਮ ਜਿਹੜੇ NPS ਅਧੀਨ ਕੰਮ ਕਰਦੇ ਨੇ, ਉਹ UPS ਵਿਰੁੱਧ ਉਹਨਾਂ ਨੇ ਮੋਰਚਾ ਖੋਲ੍ਹਿਆ, ਉੱਥੇ ਪੰਜਾਬ ਵਿੱਚ ਵੀ ਜਿਹੜੀ UPS ਦੀ ਸਕੀਮ ਕੇਂਦਰ ਸਰਕਾਰ ਨੇ ਨਵੀਂ ਲਿਆਂਦੀ ਹੈ, ਉਹ ਕਿਸੇ ਨਾ ਕਿਸੇ ਰੂਪ ਵਿੱਚ ਪੰਜਾਬ ਦੇ ਹਜ਼ਾਰਾਂ ਮੁਲਾਜ਼ਮਾਂ ਨੂੰ ਪਰੇਸ਼ਾਨ ਕਰ ਰਹੀ ਹੈ, ਕਿਉਂਕਿ ਪੰਜਾਬ ਸਕੱਤਰੇਤ ਦੇ ਸੂਤਰ ਇਹ ਕਹਿੰਦੇ ਆ ਵੀ ਪੰਜਾਬ ਸਰਕਾਰ ਵੀ ਯੂਨੀਫਾਈਡ ਪੈਨਸ਼ਨ ਸਕੀਮ ਉੱਪਰ ਗੌਰ ਕਰ ਰਹੀ ਹੈ। ਜਿਹੜੇ ਉੱਚ ਅਧਿਕਾਰੀ ਨੇ, ਖਾਸ ਕਰਕੇ ਵਿੱਤ ਵਿਭਾਗ ਦੇ, ਉਹਦੀਆਂ ਗਿਣਤੀਆਂ ਮਿੰਤੀਆਂ ਕਰ ਰਹੇ ਨੇ ਔਰ ਕਿਧਰੇ ਨਾ ਕਿਧਰੇ ਇਦਾਂ ਦੇ ਸੰਕੇਤ ਮਿਲ ਰਹੇ ਨੇ ਵੀ ਪੰਜਾਬ ਸਰਕਾਰ ਵੀ OPS ਦੀ ਥਾਂ ਤੇ UPS scheme ਲਾਗੂ ਕਰਨ ਉੱਪਰ ਵਿਚਾਰ ਕਰ ਰਹੀ ਹੈ। ਸੋ ਪੰਜਾਬ ਦੇ ਮੁਲਾਜ਼ਮ ਜਿੱਥੇ ਇੱਕ ਪਾਸੇ ਨੈਸ਼ਨਲ ਪੱਧਰ ਤੇ UPS ਦੇ ਵਿਰੁੱਧ ਸੰਘਰਸ਼ 'ਚ ਸ਼ਮੂਲੀਅਤ ਕਰ ਰਹੇ ਨੇ, ਉੱਥੇ ਪੰਜਾਬ ਸਰਕਾਰ ਨਾਲ ਵੀ ਜਿੱਥੇ ਗੱਲਬਾਤ ਕੀਤੀ ਜਾ ਰਹੀ ਹੈ, ਉੱਥੇ ਸੰਘਰਸ਼ ਦੀ ਲੜਾਈ ਵੀ ਲੜ ਕੇ ਪੰਜਾਬ ਦੇ ਮੁਲਾਜ਼ਮ OPS ਹਾਸਲ ਕਰਨ ਲਈ ਜਦੋਜਹਿਦ ਕਰ ਰਹੇ ਨੇ।